ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। arvind kerjiwal ਨੂੰ ਮਿਲੀ ਵੱਡੀ ਰਾਹਤ, supreme court ਤੋਂ ਮਿਲੀ ਜ਼ਮਾਨਤ। ਪੰਜਾਬ ਦੇ ਅੰਮ੍ਰਿਤਸਰ ਨੇੜੇ ਬਣ ਰਿਹਾ ਚੱਕਰਵਾਤ, ਆਈਐਮਡੀ ਨੇ ਜਾਰੀ ਕੀਤੀ ਚੇਤਾਵਨੀ। ਗੁਰੂ ਘਰ ਦੇ ਵਿੱਚ ਸੇਵਾਦਾਰ ਦੀ ਪਤਨੀ ਚਲਾ ਰਹੀ ਸੀ ਬਿਊਟੀ ਪਾਰਲਰ, ਮੌਕੇ ਤੇ ਨਿਹੰਗਾਂ ਨੇ ਪਹੁੰਚ ਕੇ ਬਣਾਈ ਵੀਡੀਓ, ਸੋਸ਼ਲ ਮੀਡੀਆ ਤੇ ਵੀਡੀਓ ਰਚ ਕੇ ਹੋਈ ਵਾਇਰਲ। ਭਾਰਤ ਨੂੰ ਮਿਲੀ ਚੌਥੀ ਜਿੱਤ, ਭਾਰਤੀ ਹਾਕੀ ਟੀਮ ਨੇ ਕੋ ਦੱਖਣੀ ਕੋਰੀਆ ਨੂੰ ਤਿੰਨ ਇੱਕ ਦੇ ਨਾਲ ਹਰਾਇਆ। ਪੰਜਾਬ ਸਰਕਾਰ ਤੋਂ ਬਾਅਦ ਹੁਣ ਐਨਆਈਏ ਵੱਲੋਂ ਅੰਮ੍ਰਿਤਪਾਲ ਦੇ ਹਮਾਇਤੀਆਂ ਤੇ ਲਿਆ ਗਿਆ ਵੱਡਾ ਐਕਸ਼ਨ। ਐਨਆਈਏ ਨੇ ਤੜਕਸਾਰ ਮਾਰੀ ਅੰਮ੍ਰਿਤਪਾਲ ਦੇ ਰਿਸ਼ਤੇਦਾਰਾਂ ਦੇ ਘਰ ਵਿੱਚ ਰੇਡ। ਪੰਜਾਬ ਵਿਖੇ ਨਸ਼ਾ ਤਸਕਰਾਂ ਨਾਲ ਸ਼ਾਮਲ ਡਰੱਗ ਅਫਸਰ ਨੂੰ ਕੀਤਾ ਗ੍ਰਿਫਤਾਰ। ਸੋਨਾ ਤੇ ਚਾਂਦੀ ਹੋਏ ਸਸਤੇ, ਖਰੀਦਣ ਤੋਂ ਪਹਿਲਾਂ ਚੈੱਕ ਕਰੋ ਸੋਨੇ ਤੇ ਚਾਂਦੀ ਦੀਆਂ ਕੀਮਤਾਂ। hidenburg ਨੇ ਕੀਤਾ ਨਵਾਂ ਦਾਅਵਾ, ਸਵਿਸ ਬੈਂਕਾਂ ਦੇ ਵਿੱਚ adani ਗਰੁੱਪਾਂ ਦੇ ਛੱਬੀ ਸੌ ਕਰੋੜ ਰੁਪਏ ਕੀਤੇ ਗਏ ਜ਼ਬਤ। ਪੰਚਕੂਲਾ ਤੇ ਮੋਹਾਲੀ ਵਿਖੇ ਡੇਂਗੂ ਦੇ ਸਭ ਤੋਂ ਜ਼ਿਆਦਾ ਮਰੀਜ਼ ਪਾਏ ਜਾ ਰਹੇ। ਗੁਰਦਾਸਪੁਰ ਦੀ ਸ਼ਾਨ ਨੂੰ ਚਾਰ ਚੰਨ ਲਗਾਵੇਗਾ ਡੇਢ ਸੌ ਫੁੱਟ ਉੱਚਾ ਝੰਡਾ, ਬੱਸ ਸਟੈਂਡ ਦੇ ਨੇੜੇ ਸ਼ੁਰੂ ਕਰਵਾਇਆ ਗਿਆ ਝੰਡਾ ਲਗਵਾਉਣ ਦਾ ਕੰਮ। ਪ੍ਰਸਿੱਧ ਗਾਇਕ ਫਤਿਹਜੀਤ ਸਿੰਘ ਏਅਰਪੋਰਟ ਤੋਂ ਹੋਇਆ ਕਾਬੂ, ਪੁਲਿਸ ਦੇ ਅੱਗੇ ਕਬੂਲਿਆ ਆਪਣਾ ਜੁਰਮ। ਪੰਜਾਬ ਦੇ ਰਾਜਪਾਲ gulab chand kataria ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਹੋਏ ਨਤਮਸਤਕ। ਸ਼੍ਰੀ ਅਕਾਲ ਤਖਤ ਸਾਹਿਬ ਇੱਕ ਹੋਰ ਸਾਬਕਾ ਅਕਾਲੀ ਮੰਤਰੀ ਨੇ ਸੌਂਪਿਆ ਆਪਣਾ ਸਪਸ਼ਟੀਕਰਨ। ਲੁਟੇਰਿਆਂ ਨੂੰ ਨਹੀਂ ਕਿਸੇ ਦਾ ਖੌਫ, ਦਿਨ ਦਿਹਾੜੇ ਦੁਕਾਨ ਤੋਂ ਲੁੱਟ ਕੇ ਲੈ ਗਏ ਹਜ਼ਾਰਾਂ ਰੁਪਏ। ਕੇਜਰੀਵਾਲ ਦੀ ਜ਼ਮਾਨਤ ਤੋਂ ਬਾਅਦ ਪੰਜਾਬ ਦੇ ਸੀਐਮ bhagwant mann ਨੇ ਦਿੱਤਾ ਆਪਣਾ ਪਹਿਲਾ ਬਿਆਨ, supreme court ਦੇ ਫੈਸਲੇ ਤੇ ਕਿਹਾ, ਆਖਰ ਸੱਚਾਈ ਦੀ ਜਿੱਤ ਹੋਈ। ਦਿਮਾਗੀ ਪਰੇਸ਼ਾਨੀ ਨਾਲ ਇੱਕ ਵਿਅਕਤੀ ਦੀ ਹੋਈ ਮੌਤ, ਉਨੱਤੀ ਲੋਕਾਂ ਤੇ ਮਾਮਲਾ ਹੋਇਆ ਦਰਜ। ਜਲੰਧਰ ਰੇਪ ਮਾਮਲੇ 'ਚ ਮਹਿਲਾ ਕਮਿਸ਼ਨਰ ਦੇ ਹਦਾਇਤਾਂ ਤੋਂ ਬਾਅਦ ਪ੍ਰਸ਼ਾਸਨ ਐਕਸ਼ਨ ਮੋਡ ਦੇ ਵਿੱਚ। ਹੁਣ ਐਨਆਈਏ ਕਰੇਗੀ ਚੰਡੀਗੜ੍ਹ ਸੈਕਟਰ ਦਸ ਦੇ ਉੱਤੇ ਗ੍ਰਨੇਡ ਹਮਲੇ ਦੀ ਜਾਂਚ, ਕੇਸ ਹੋਇਆ ਟ੍ਰਾਂਸਫਰ। ਦਾਜ ਦੀ ਲਾਲਚ ਵਿੱਚ ਪਤਨੀ ਦਾ ਕਤਲ ਮਾਮਲੇ ਦੇ ਵਿੱਚ ਪਤੀ ਸਣੇ ਤਿੰਨ ਹੋਰ ਵਿਅਕਤੀਆਂ ਨੂੰ ਉਮਰ ਕੈਦ ਦੀ ਹੋਈ ਸਜ਼ਾ। ਪੰਜਾਬ 'ਚ ਅੱਜ ਤੋਂ ਪੰਜ ਦਿਨਾਂ ਦੀ ਛੁੱਟੀ ਤੇ ਨੇ ਮੁਲਾਜ਼ਮ, ਪੰਜਾਬ ਵਾਸੀਆਂ ਦੀ ਵੱਧ ਸਕਦੀਆਂ ਨੇ ਮੁਸ਼ਕਿਲਾਂ, ਬਿਜਲੀ ਹੁਣ ਚੱਲੇਗੀ ਰੱਬ ਦੇ ਭਰੋਸੇ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।